ਚਾਰ ਵਜੇ ਤੋਂ ਲੈ ਕੇ ਬਾਰਾਂ ਮਿੰਟ ਦੇ ਵਿੱਚ ਸਾਰਾ ਹਾਦਸਾ ਹੋਇਆ ਹੈ। ਜਿੰਨਾ ਵੀ ਤੀਹ ਚਾਲੀ ਹਜ਼ਾਰ ਰੁਪਏ ਕੈਸ਼ ਪਿਆ ਸੀ ਗੱਲੇ 'ਚ, ਸਾਰਾ ਮਤਲਬ ਬੰਦਾ ਲੈ ਗਿਆ ਥੈਲਾ ਭਰ ਕੇ। ਮਤਲਬ ਸੌ ਸੌ ਨੋਟ ਸੀਗੇ, ਪੰਜਾਹ ਪੰਜਾਹ ਦੇ ਸੀਗੇ ਵਿੱਚ। ਕੁਰਸੀ ਤੇ ਬੈਠ ਕੇ ਆਰਾਮ ਨਾਲ ਚੋਰੀ ਕਰਕੇ ਪੂਰਾ ਦਸ ਪੰਦਰਾਂ ਮਿੰਟ ਲੈ ਕੇ ਫਿਰ ਗਿਆ। ਸਵੇਰੇ ਅਸੀਂ ਕਾਲ ਵੀ ਕਰਤੀ ਸੀ ਪ- ਪੁਲਿਸ ਹੈਲਪਲਾਈਨ ਨੰਬਰ ਤੇ, ਹਜੇ ਤੱਕ ਦੋ ਘੰਟੇ ਹੋ ਗਏ ਜੀ, ਹਜੇ ਵੀ ਉਹਨਾਂ ਦਾ ਕੋਈ ਕਰਮਚਾਰੀ ਆ ਕੇ ਵਿਜ਼ਿਟ ਨਹੀਂ ਕੀਤਾ ਕਿਸੇ ਨੇ ਜੀ।
ਜਦੋਂ ਇਧਰੋਂ ਆਇਆ, ਇਧਰੋਂ ਆਇਆ, ਇਧਰੋਂ ਆਇਆ, ਸਾਰੇ ਪਾਸੇ ਕੈਮਰੇ ਆ। ਕੈਮਰੇ 'ਚ ਬੰਦਾ ਚਲੋ ਇੱਥੇ ਨਜ਼ਰ ਨਹੀਂ ਆਇਆ, ਉੱਥੋਂ ਤੋਂ ਜਦੋਂ ਆ ਰਿਹਾ ਬੰਦਾ, ਉੱਥੋਂ ਤਾਂ ਪਤਾ ਲੱਗ ਸਕਦਾ ਨਾ। ਕੰਮ- ਜੇ ਪੁਲਿਸ ਆਈ, ਕੈਮਰੇ ਚੈੱਕ ਕਰਨਗੇ।
ਅਸੀਂ ਪੈਟਰੋਲਿੰਗ ਤੇ ਆ, ਜਦੋਂ ਸਾਨੂੰ ਮੈਸੇਜ ਆਉਣਾ, ਕੰਟਰੋਲ ਨੇ ਥਾਣੇ ਨੂੰ ਦੇਣਾ, ਥਾਣੇ ਨੇ ਗਾਂਹ ਸਾਨੂੰ ਨੋਟ ਕਰਵਾਉਣਾ, ਠੀਕ ਹੈ।
ਨਹੀਂ, ਤਿੰਨ ਘੰਟੇ ਕਿੱਥੇ ਲੱਗੇ ਸਰ? ਸਾਢੇ ਤਿੰਨ ਘੰਟੇ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੀ। Ludhiana ਸ਼ਹਿਰ ਦੇ ਵਿੱਚ ਜੋ ਅਪਰਾਧ ਲਗਾਤਾਰ ਹੋ ਰਹੇ ਨੇ, ਚੋਰੀਆਂ, ਸਨੈਚਿੰਗਾਂ ਲਗਾਤਾਰ ਹੋ ਰਹੀਆਂ, ਪ੍ਰਮੁੱਖਤਾ ਦੇ ਨਾਲ ਖਬਰ ਵੀ ਦਿਖਾਈ ਜਾਂਦੀ ਹੈ। ਲਗਾਤਾਰ ਅਸੀਂ ਉਹ ਖਬਰਾਂ ਦਿਖਾਉਂਦੇ ਹਾਂ ਜਿੱਥੇ ਅ, ਚਲਦੇ ਰਾਹਗੀਰ ਦੇ ਕੋਲੋਂ ਦੀ ਐਕਟਿਵਾ, ਮੋਟਰਸਾਈਕਲ ਖੋਇਆ ਜਾਂਦਾ ਵਾ, ਉਹਦਾ ਪਰਸ ਵੀ ਖੋਇਆ ਜਾਂਦਾ, ਮੋਬਾਈਲ ਵੀ ਖੋਇਆ ਜਾਂਦਾ ਵਾ। ਥਾਣਾ ਮੋਤੀ ਨਗਰ ਦੀ ਗੱਲ ਕਰਦੇ ਹਾਂ, ਲੇਕਿਨ ਅੱਜ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਅਧੀਨ ਪੈਂਦੇ ਗੁਰੂ ਅਰਜਨ ਦੇਵ ਨਗਰ ਰੋਡ ਦੀ ਗੱਲ ਕਰ ਰਹੇ ਹਾਂ, ਜਿੱਥੇ ਰੋਡ ਦੇ ਉੱਤੇ ਇੱਕ ਰਾਤ ਨੂੰ ਤਕਰੀਬਨ ਚਾਰ ਵਜੇ ਇੱਕ ਚੋਰ ਦੁਕਾਨ ਦੇ ਵਿੱਚ ਵੜਦਾ ਹੈ ਤਾਂ ਕੈਸ਼ ਲੈ ਕੇ ਉੱਡ ਜਾਂਦਾ ਵਾ। ਲੇਕਿਨ ਆਹ ਤਸਵੀਰਾਂ ਦਿਖਾ ਰਹੇ ਹਾਂ, ਕਨ- ਦੁਕਾਨ ਹੈ, ਤੁਹਾਨੂੰ ਦੁਕਾਨ ਦੀ ਵੀਡੀਓ ਦਿਖਾ ਰਿਹਾ। ਚੋਰ ਜਿਹੜਾ ਹੈਗਾ, ਜੋ ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋਇਆ, ਸਿੱਧਾ ਇੱਥੋਂ ਦੀ ਆਂਦਾ ਵਾ, ਇੱਥੋਂ ਆ ਕੇ ਸਿੱਧਾ ਜੋ ਗੱਲਾ ਹੈਗਾ ਗੱਲੇ ਵੱਲ ਜਾਂਦਾ ਵਾ। ਗੱਲੇ ਵੱਲ ਜਾਣ ਤੋਂ ਬਾਅਦ ਤਸਵੀਰਾਂ ਦੇ ਸਕਦੇ ਹੋ, ਹੋਰ ਕੋਈ ਸਮਾਨ ਨੂੰ ਹੱਥ ਨਹੀਂ ਲਾਇਆ। ਸਿੱਕੇ ਥੱਲੇ ਡਿੱਗੇ, ਸਿੱਕਿਆਂ ਨੂੰ ਨਹੀਂ ਚੱਕਿਆ ਉਹਨੇ। ਸਿੱਕੇ ਥੱਲੇ ਪਏ ਨੇ, ਸਿੱਕਿਆਂ ਨੂੰ ਨਹੀਂ ਚੱਕਿਆ। ਗੱਲਾ ਸਾਰਾ ਤੋੜਿਆ, ਆਹ ਦੇਖ ਸਕਦੇ ਹੋ, ਗੱਲਾ ਸਾਰਾ ਤੋੜ ਦਿੱਤਾ। ਗੱਲਾ ਤੋੜ ਕੇ, ਆਹ ਲੋਕ ਲੂਕ ਤੋੜ ਕੇ ਸਿੱਕੇ ਸਾਰੇ ਛੱਡਤੇ। ਆਹ ਤਸਵੀਰ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਅਮਿਤ ਨੂੰ ਦਿਖਾਣਗੇ। ਅੰਦਰ ਸਿਰਫ ਸਿੱਕੇ ਪਏ ਨੇ ਤੇ ਸੌ ਦਾ ਨੋਟ ਪਿਆ, ਬਾਕੀ ਸਭ ਗੱਲੇ 'ਚ ਕਿੰਨਾ ਕੈਸ਼ ਸੀ, ਕਿੰਨਾ ਨਹੀਂ ਸੀਗਾ, ਦੁਕਾਨ ਦੇ ਮਾਲਕ ਨਾਲ ਗੱਲਬਾਤ ਕਰਾਂਗੇ। ਸਮਾਨ ਹੋਰ ਕੋਈ ਨਹੀਂ ਚੱਕਿਆ, ਕੈਸ਼ ਸਭ ਲੈ ਗਿਆ। ਲੇਕਿਨ ਹੈਰਾਨ ਕਰਨ ਵਾਲੀ ਗੱਲ ਹੈ, ਐਸਾ ਇੱਕ ਮਾਮਲਾ ਪਹਿਲੇ ਵੀ ਕਬਾੜੀ ਦੇ ਕੋਲ ਸਾਹਮਣੇ ਆਇਆ ਸੀਗਾ। ਲੇਕਿਨ ਵੀਰ ਮਾਲਕ ਦਾ ਮੌਜੂਦ ਹੈ ਦੁਕਾਨ ਦਾ, ਕੀ ਨਾਮ ਹੈ?
ਲਵੀ ਨਾਰੰਗ ਜੀ।
ਨਾਰੰਗ, ਕੀ ਮਾਮਲਾ ਕੀ ਸੀਗਾ? ਕਿੰਨੇ ਵਜੇ ਦੁਕਾਨ ਬੰਦ ਕਰਕੇ ਗਏ ਸੀਗੇ ਤੁਸੀਂ ਤੇ ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲਦੀ ਹੈ?
ਸਾਢੇ ਕੁ ਨੌ ਵਜੇ ਰਾਤ ਨੂੰ ਦੁਕਾਨ ਬੰਦ ਕੀਤੀ ਹੈ ਜੀ।
ਹਾਂਜੀ।
ਤੇ ਸਵੇਰੇ ਸੱਤ ਕੁ ਵਜੇ ਦੀ ਗੱਲ ਹੈ, ਮੈਨੂੰ ਨਾ ਸਾਹਮਣੇ ਭਟੂਰੇ ਛੋਲੇ ਵਾਲਾ ਅ, ਦੁਕਾਨ ਆ, ਉਹਦਾ ਬੰਦੇ ਦਾ ਫੋਨ ਆਇਆ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੈ ਜੀ ਅੱਧਾ।
ਅੱਛਾ।
ਤੇ ਜਦੋਂ ਆ ਕੇ ਦੇਖਿਆ, ਕੈਮਰਾ ਰਿਕਾਰਡਿੰਗ ਸਾਰੀ ਚੈੱਕ ਕੀਤੀ ਤੇ ਚਾਰ ਵਜੇ ਦੀ ਨੀਅਰ ਅਬਾਊਟ ਗੱਲ ਹੈ ਜੀ। ਚਾਰ ਵਜੇ ਤੋਂ ਲੈ ਕੇ ਬਾਰਾਂ ਮਿੰਟ ਦੇ ਵਿੱਚ ਸਾਰਾ ਹਾਦਸਾ ਹੋਇਆ ਹੈ। ਜਿੰਨਾ ਵੀ ਤੀਹ ਚਾਲੀ ਹਜ਼ਾਰ ਰੁਪਇਆ ਕੈਸ਼ ਪਿਆ ਸੀ ਗੱਲੇ 'ਚ, ਸਾਰਾ ਮਤਲਬ ਬੰਦਾ ਲੈ ਗਿਆ ਥੈਲਾ ਭਰ ਕੇ। ਮਤਲਬ ਸੌ ਸੌ ਨੋਟ ਸੀਗੇ, ਪੰਜਾਹ ਪੰਜਾਹ ਦੇ ਸੀਗੇ ਵਿੱਚ, ਸਿੱਕੇ ਵੀ ਸੀਗੇ, ਸਾਰਾ ਮਤਲਬ ਕੈਸ਼ ਲੈ ਗਿਆ। ਮਤਲਬ ਤਾਲੇ ਟੁੱਟੇ ਪਏ ਆ, ਤਾਲੇ ਸਾਈਡ ਤੇ ਪਏ, ਤਾਲੇ ਤੁਸੀਂ ਦਿਖਾ ਸਕਦੇ ਹੋ, ਉਹ ਪਏ ਜੀ ਤਾਲੇ।
ਨਹੀਂ, ਤਾਲੇ ਵੀ ਤੋੜ ਦਿੱਤੇ ਤੇ ਉਸ ਤੋਂ ਬਾਅਦ ਬੜੇ ਬਖੂਬੀ ਤਰੀਕੇ ਨਾਲ ਕੁਰਸੀ ਤੇ ਬੈਠਾ।
ਹਾਂਜੀ ਹਾਂਜੀ, ਕੁਰਸੀ ਤੇ ਬੈਠ ਕੇ ਆਰਾਮ ਨਾਲ ਚੋਰੀ ਕਰਕੇ ਪੂਰਾ ਦਸ ਪੰਦਰਾਂ ਮਿੰਟ ਲੈ ਕੇ ਫਿਰ ਗਿਆ। ਸਵੇਰੇ ਅਸੀਂ ਕਾਲ ਵੀ ਕਰਤੀ ਸੀ ਪ- ਪੁਲਿਸ ਹੈਲਪਲਾਈਨ ਨੰਬਰ ਤੇ, ਹਜੇ ਤੱਕ ਦੋ ਘੰਟੇ ਹੋ ਗਏ ਜੀ, ਹਜੇ ਵੀ ਉਹਨਾਂ ਦਾ ਕੋਈ ਕਰਮਚਾਰੀ ਆ ਕੇ ਵਿਜ਼ਿਟ ਨਹੀਂ ਕੀਤਾ ਕਿਸੇ ਨੇ ਜੀ।
ਮਤਲਬ ਦੋ ਘੰਟੇ ਹੋ ਗਏ ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਮੁਲਾਜ਼ਮ ਹੀ ਨਹੀਂ ਆਇਆ?
ਨਹੀਂ, ਹਜੇ ਵੀ ਨਹੀਂ ਕੋਈ ਆਇਆ ਜੀ, ਹਜੇ ਵੀ ਟਿਲ ਵੇਟ ਕਰ ਰਿਹਾ ਉਹਨਾਂ ਦੀ।
ਦੁਬਾਰਾ ਫੋਨ ਕੀਤਾ ਫਿਰ?
ਹਾਂਜੀ, ਦੋ ਵਾਰ ਕਾਲ ਕਰਤੀ ਹੈ, ਹਜੇ ਵੀ ਕਹਿ ਰਹੇ ਕਿ ਆਂਦੇ ਪਏ, ਤੁਹਾਡੇ ਕੋਲ ਆਂਦੇ ਪਏ, ਹਜੇ ਵੀ ਫਿਲਹਾਲ ਵੀ ਕੋਈ ਨਹੀਂ ਆਇਆ ਜੀ।
ਮਤਲਬ ਬੰਦਾ ਚਲਾ ਜਾਵੇ, ਪੁਲਿਸ ਮੁਲਾਜ਼ਮ ਨਹੀਂ ਆਣਗੇ?
ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਕੱਲ ਚੋਰੀ ਹੋਈ ਆ, ਪੁਲਿਸ ਨੇ ਕੀ ਸਬਕ ਲਿਆ? ਇਹ ਚਾਰ ਦੁਕਾਨਾਂ ਛੱਡ ਕੇ ਅੱਗੇ ਕਬਾੜੀਏ ਚੋਰੀ ਹੋਈ ਆ, ਪੁਲਿਸ ਨੂੰ ਕੋਈ ਸਬਕ ਨਹੀਂ। ਹੁਣ ਵੀ ਦੋ ਘੰਟੇ ਹੋ ਗਏ ਇਹਨਾਂ ਨੇ ਮੁਲਾਜ਼ਮਾਂ ਨੂੰ ਫੋਨ ਕੀਤੇ ਨੂੰ ਇੱਕ ਸੌ ਬਾਰਾਂ ਤੇ, ਕੋਈ ਮੁਲਾਜ਼ਮ ਨਹੀਂ ਆਇਆ। ਦੁਬਾਰਾ ਹੁਣ ਕਾਲ ਕੀਤੀ ਹੈ, ਉਹ ਕਹਿੰਦੇ ਫੋਰਸ ਆ ਰਹੀ, ਤੁਹਾਡੇ ਕੋਲ ਬੰਦੇ ਆ ਰਹੇ ਜੀ, ਕੋਈ ਆ ਰਹੇ ਜੀ ਬੰਦੇ, ਕੋਈ ਬੰਦੇ ਨਹੀਂ ਆਏ।
ਨਾ ਅੱਜ ਕੋਈ ਵੀਆਈਪੀ ਡਿਊਟੀ ਹੈ, ਨਾ ਅੱਜ ਕੋਈ ਕਿਸੇ ਮੰਤਰੀ ਨੇ ਆਣਾ, ਨਾ ਕਿਸੇ ਸੰਤਰੀ ਨੇ ਆਣਾ ਵਾ, ਲੇਕਿਨ ਦੋ ਘੰਟੇ ਤੋਂ ਬੰਦਾ ਕਹਿ ਰਿਹਾ ਮੈਂ ਫੋਨ ਕਰਤਾ, ਬੰਦੇ ਦਾ ਚਾਲੀ ਹਜ਼ਾਰ ਰੁਪਏ ਨੁਕਸਾਨ ਹੋ ਗਿਆ, ਮੁਲਾਜ਼ਮਾਂ ਨੇ ਇੱਕ ਵਾਰੀ ਆ ਕੇ ਦੇਖਿਆ ਹੀ ਨਹੀਂਗਾ।
ਉਹ ਗੱਲ ਹੈ ਉਹਨਾਂ ਦੇ ਕਿਹੜਾ ਆਪਣੇ ਜੇਬ ਚੋਂ ਨਾ ਗਏ, ਜਦੋਂ ਆਪਣੀ ਜੇਬ ਚੋਂ ਦਸ ਗੱਲ ਤੇ ਉਹ ਗਰੀਬ ਬੰਦੇ ਦੀ ਦੁਕਾਨਦਾਰ ਦੀ ਹੈ। ਮੈਂ ਤਾਂ ਇਹ ਕਹਿੰਦਾ ਵੀ ਉਹ ਪਰਸੋਂ ਉਹਨਾਂ ਨੇ ਕੰਪਲੇਂਟ ਲਿਖਾਈ ਹੈ ਕਬਾੜੀਏ ਚੋਰੀ ਦੀ, ਉਹਨਾਂ ਨੇ ਕੀ ਉਸ ਤੋਂ ਬਾਅਦ ਕੋਈ ਇੱਥੇ ਨਾ ਪੀਸੀਆਰ ਦੀ ਕੋਈ ਡਿਊਟੀ ਹੈ, ਨਾ ਕੋਈ ਇੱਥੇ ਕੋਈ ਵੀ ਨਹੀਂ ਹੁੰਦਾ। ਰਾਤੀ ਦਸ ਵਜੇ ਤੋਂ ਬਾਅਦ ਬਿਲਕੁਲ ਸੁੰਨਸਾਨ ਹੁੰਦਾ, ਜਿਹੜਾ ਮਰਜ਼ੀ ਜਦੋਂ ਮਰਜ਼ੀ ਚੋਰੀ ਕਰ ਲੇ।
ਗੱਲ ਤਾਂ ਤੁਹਾਡੀ ਵਾਜਬ ਹੈ। Ludhiana Live ਇੱਕ ਐਸੀ ਖਬਰ ਵੀ ਦਿਖਾਊਗਾ ਕਿ Ludhiana ਸ਼ਹਿਰ ਦੇ ਵਿੱਚ ਕਿੱਥੇ ਰਾਤ ਨੂੰ ਪੀਸੀਆਰ ਦਸਤ ਹੈਗੀ ਹੈ, ਕਿੱਥੇ ਪੀਸੀਆਰ ਦੀ ਗੱਡੀਆਂ ਮੌਜੂਦ ਹੈ, ਕਿੱਥੇ ਉਹ ਪੀਸੀਆਰ ਮੁਲਾਜ਼ਮ ਘੁੰਮਦੇ, ਉਹ ਵੀ ਦਿਖਾਵਾਂਗੇ। ਲੇਕਿਨ ਇੱਕ ਵੱਡੀ ਗੱਲ ਆ ਜਾਂਦੀ ਹੈ ਕਿ ਦੋ ਘੰਟੇ ਪਹਿਲੇ ਸੂਚਨਾ ਦਿੱਤੀ ਗਈ ਹੋਵੇ, ਸਵੇਰੇ ਚਾਰ ਵਜੇ ਕੋਲ ਚੋਰੀ ਹੋਵੇ, ਸੱਤ ਵਜੇ ਬਾਈ ਜੀ ਨੂੰ ਪਤਾ ਲੱਗਿਆ ਹੋਵੇ, ਸੱਤ ਵਜੇ ਫੋਨ ਕੀਤਾ ਹੋਵੇ, ਟਾਈਮ ਦਿਖਾ ਦਿਓ ਕਿ ਬਾਰਾਂ ਵੱਜ ਗਏ ਨੇ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਨੇ, ਲੇਕਿਨ ਹਜੇ ਤੱਕ ਵੀ ਕੋਈ ਮੁਲਾਜ਼ਮ ਨਹੀਂ ਆਇਆ। ਕਿੱਦਾਂ ਦੇਖਦੇ ਹੋ ਫਿਰ ਪ੍ਰਸ਼ਾਸਨ ਸੁਰੱਖਿਆ ਕਿੱਦਾਂ ਕਰ ਸਕਦਾ ਆਵਾਮ ਦੀ?
ਪ੍ਰਸ਼ਾਸਨ ਦੇ ਤੇ ਕੋਈ ਵੱਸ ਦੀ ਗੱਲ ਨਹੀਂ ਲੱਗਦੀ ਨਾ ਪੁਲਿਸ ਮਹਿਕਮੇ ਤੋਂ। ਇਹ ਤੇ ਇਹ ਆ ਵੀ ਹੁਣ ਅਸੀਂ ਦੁਕਾਨਦਾਰ ਬਹਿ ਕੇ ਮੀਟਿੰਗ ਕਰਾਂਗੇ, ਕੋਈ ਆਪਣੇ ਪ੍ਰਾਈਵੇਟ ਜਿਹੜਾ ਹੈਗਾ ਕੋਈ ਰੱਖਾਂਗੇ ਚੌਂਕੀਦਾਰ, ਜਦ ਕਿ ਵੈਸੇ ਹੈਗਾ ਹੁੰਦਾ ਉੱਥੇ ਪ੍ਰਾਈਵੇਟ ਚੌਂਕੀਦਾਰ, ਪਰ ਧੁੰਦ ਕਰਕੇ ਨਹੀਂ ਪਤਾ ਲੱਗਿਆ।
ਨਹੀਂ, ਰਾਤੀ ਇੰਨੀ ਧੁੰਦ ਵੀ ਨਹੀਂ ਸੀਗੀ ਬਾਈ ਜੀ, ਰਾਤੀ ਮੈਂ ਆਪ ਖੁਦ ਗਿਆਰਾਂ ਸਾਢੇ ਗਿਆਰਾਂ ਗਿਆ ਵਾਂ।
ਹਾਂ ਨਹੀਂ, ਸਵੇਰੇ ਚਾਰ ਵਜੇ, ਹਾਂ ਚਾਰ ਵਜੇ, ਪਰ ਧੁੰਦ ਵੀ ਨਹੀਂ ਸੀ।
ਚਲਾਵਾਂਗੇ ਨਾਲ
ਪਰ ਚਲੋ ਉਹ ਤੇ ਉਹਨਾਂ ਦਾ ਮਾੜਾ ਮੋਟਾ ਜਿਹੜਾ ਗਸ਼ਤ ਰਵੇ ਤੇ ਪੁਲਿਸ ਦੀ, ਤੇ ਫਿਰ ਤਾਂ ਚੋਰਾਂ ਨੂੰ ਡਰ ਹੁੰਦਾ ਨਾ।
ਨਾ ਨਾ ਠੰਡ ਪੈ ਗਈ ਹੈ ਨਾ, ਠੰਡ 'ਚ ਬੰਦਾ ਬਾਹਰ ਹੀ ਨਿਕਲਦਾ।
ਠੰਡ 'ਚ ਆਪਣੇ ਘਰੇ ਜਾ ਕੇ ਸੋ ਜਾਂਦੇ ਮੁਲਾਜ਼ਮ, ਗੱਲ ਆ ਵੀ ਉਹ ਕਾ- ਕਾਗਜ਼ਾਂ ਡਿਊਟੀ ਚੜ੍ਹ ਜਾਂਦੀ ਹੈ, ਕਾਗਜ਼ਾਂ ਦੀ ਡਿਊਟੀ ਚੜ੍ਹ ਜਾਂਦੀ ਹੈ।
ਹੂੰ ਤੁਸੀਂ ਵੀ ਇੱਥੇ ਹੀ ਹੁੰਦੇ ਹੋ?
ਹਾਂਜੀ ਹਾਂਜੀ ਸਰ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ?
ਮੈਨੂੰ ਭਾਈ ਦਾ ਫੋਨ ਆਇਆ ਸੀ, ਨੀਅਰ ਅਬਾਊਟ ਅੱਠ ਵਜੇ ਫੋਨ ਆਇਆ ਕਿ ਕਹਿੰਦੇ ਦੁਕਾਨ ਤੇ ਚੋਰੀ ਹੋ ਗਈ ਹੈ।
ਹੂੰ
ਫਿਰ ਮੈਂ ਭਾਜੀ ਕੋਲ ਗਿਆ, ਦੁਕਾਨ ਤੇ ਦੇਖਿਆ, ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ ਤੇ ਲਗਭਗ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਆ, ਹਜੇ ਤੱਕ ਪੁਲਿਸ ਦਾ ਕੋਈ ਮੁਲਾਜ਼ਮ ਸਾਡੇ ਕੋਲ ਨਹੀਂ ਇੱਥੇ ਪਹੁੰਚਿਆ ਨਹੀਂ ਹੈ।
ਹੂੰ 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 ਤੁਸੀਂ ਤਾਂ ਕਦੀ ਦੇਖੀ ਹੈ, ਤੁਸੀਂ ਦੁਕਾਨ ਤੇ ਬੈਠੇ ਹੁੰਦੇ ਹੋ, ਦੁਕਾਨ ਤੇ ਤੁਹਾਡੇ ਕੋਈ ਸ਼ੀਸ਼ਾ ਵੀ ਲੱਗਾ, ਕੁਛ ਨਹੀਂ ਲੱਗਾ, ਬਾਹਰਲਾ ਵਿਊ ਤਾਂ ਤੁਹਾਨੂੰ ਦਿਖਦਾ ਹੋਊਗਾ, ਪੀਸੀਆਰ ਮੁਲਾਜ਼ਮ ਜਾਂਦੇ ਦੇਖੇ ਕਦੀ?
ਨਹੀਂ ਜੀ, ਕਦੀ ਨਹੀਂ ਦੇਖਿਆ ਜੀ ਇੱਧਰੋਂ। ਕ ਕੋਈ ਸੁਰੱਖਿਆ ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ ਸਭ ਕੁਛ।
ਕੋਈ ਸੁਰੱਖਿਆ ਕੀ ਤੁਹਾਡੀ? ਫਿਰ ਹੁਣ ਦੁਕਾਨਦਾਰ ਬੈਠ ਕੇ ਕੀ ਮੀਟਿੰਗ ਕਰਨਗੇ?
ਨਹੀਂ, ਦੁਕਾਨਦਾਰ ਬਹਿ ਕੇ ਹੁਣ ਆਪਣਾ ਤੇ ਕੋਈ ਸੋਚਾਂਗੇ ਨਾ ਜਿੰਨਾ ਕੁ ਆਪਣਾ ਹੋ ਸਕਦਾ ਆਪਣੇ ਜੋ ਉਹਨਾਂ ਦੇ ਕਰਾਂਗੇ। ਮੈਂ ਕਹਿੰਦਾ ਜੇ ਕੈਮਰੇ ਲੱਗੇ ਆ, ਜੇ ਕੋਈ ਪੀਸੀਆਰ ਵਾਲਾ ਕੋਈ ਲੰਘਦਾ ਹੈ ਇੱਥੇ, ਪੀਸੀਆਰ ਚੌਵੀ ਘੰਟੇ ਕੈਮਰੇ ਮੇਨ ਰੋਡ ਤੇ ਹਰ ਦੁਕਾਨ ਦੇ ਬਾਹਰ ਲੱਗੇ ਆ, ਚੈੱਕ ਤੇ ਕਰਾਉਣ ਪੀਸੀਆਰ ਕੋਈ ਆਇਆ ਹੀ, ਕੋਈ ਨਹੀਂ ਆਉਂਦਾ ਪੀਸੀਆਰ, ਸਭ ਕੋਈ ਵੀ ਨਹੀਂ।
ਕੋਈ ਵੀ ਨਹੀਂ ਆਇਆ।
ਉਹ ਬਹਿ ਕੇ ਕਿਸੇ ਬਾਹਰ ਸਮਰਾਲਾ ਚੌਂਕ ਚਾਹ ਦੇ ਅੱਡੇ ਤੇ ਬਹਿ ਜਾਂਦੇ ਇੱਕ ਜਗ੍ਹਾ, ਇੱਕੋ ਜਗ੍ਹਾ ਬੈਠੇ ਚਾਹ ਪੀ ਲਈ, ਕੋਈ ਦੋ ਪੈਸੇ ਬਣਾ ਲਏ, ਬਸ ਗੱਲ ਖਤਮ ਹੈ।
ਹਾਂ ਬਸ
ਉਹਨਾਂ ਨੂੰ ਕੋਈ ਮਤਲਬ ਨਹੀਂ ਆਪਣੇ ਕਿਸੇ ਦੀ ਕਿਸੇ ਦੀ ਅਗਲੇ ਦੇ ਪੈਸੇ ਦੇ ਅਗਲੇ ਦੇ ਗਏ ਆ, ਉਹਨਾਂ ਨੂੰ ਕਿਸੇ ਦਾ ਕੋਈ ਹਮਦਰਦੀ ਨਹੀਂ। ਜਦੋਂ ਇੱਧਰੋਂ ਆਇਆ, ਇੱਧਰੋਂ ਆਇਆ, ਇੱਧਰੋਂ ਆਇਆ, ਸਾਰੇ ਪਾਸੇ ਕੈਮਰੇ ਆ। ਕੈਮਰੇ 'ਚ ਬੰਦਾ ਚਲੋ ਇੱਥੇ ਨਜ਼ਰ ਨਹੀਂ ਆਇਆ, ਉੱਥੋਂ ਤੋਂ ਜਦੋਂ ਆ ਰਿਹਾ ਬੰਦਾ ਉੱਥੋਂ ਤਾਂ ਪਤਾ ਲੱਗ ਸਕਦਾ ਨਾ। ਕੰਮ ਜੇ ਪੁਲਿਸ ਆਈ ਕੈਮਰੇ ਚੈੱਕ ਕਰਨਗੇ।
ਬਿਲਕੁਲ, ਮੈਂ ਤੁਹਾਨੂੰ ਦਿਖਾ ਦਾਂ ਕਿ ਤੁਸੀਂ ਸੋਚਦੇ ਹੋ ਕਿ ਇਹ ਦੋ ਦੁ- ਇਹ ਇਦਾਂ ਦੇ ਦੋ ਤਾਲੇ ਲਗਾ ਕੇ ਤੁਸੀਂ ਸੁਰੱਖਿਅਤ ਹੋ, ਤੁਹਾਡੀ ਦੁਕਾਨ ਸੁਰੱਖਿਅਤ ਹੈ। ਇਹ ਉਹ ਤਾਲੇ ਨੇ ਜੋ ਚੋਰਾਂ ਨੇ ਕਿੱਦਾਂ ਤੋੜੇ ਨੇ, ਸੱਬਲ ਮਾਰ ਕੇ ਤੋੜੇ ਨੇ, ਕਿਸ ਤਰ੍ਹਾਂ ਤੋੜੇ ਨੇ, ਆ ਦੇਖ ਸਕਦੇ ਹੋ ਹਾਲਾਤ, ਤਾਲਿਆਂ ਦੇ ਹਾਲਾਤ ਕੀ ਕੀਤੇ ਹੋਏ ਨੇ, ਤਾਲੇ ਬਿਲਕੁਲ ਹੀ ਟੁੱਟੇ ਹੋਏ ਨੇ। ਉਸ ਤੋਂ ਬਾਅਦ ਚੋਰ ਜਿਹੜਾ ਅੰਦਰ ਵੜਦਾ ਵਾ, ਅੰਦਰ ਦਾਖਲ ਹੋਣ ਤੋਂ ਬਾਅਦ ਗੱਲੇ ਤੇ ਬਹਿੰਦਾ, ਗੱਲੇ ਜੋ ਵੀਡੀਓ ਨਾਲ ਚੱਲ ਰਹੀ ਤੁਸੀਂ ਦੇਖ ਰਹੇ ਹੋ ਕਿ ਅੰਦਰ ਬਹਿੰਦਾ, ਗੱਲਾ ਸਾਫ਼ ਕਰਦਾ, ਝੋਲਾ ਭਰਦਾ, ਫੁਰ ਹੋ ਜਾਂਦਾ। ਦੋ ਘੰਟੇ ਪਹਿਲੇ ਇਸ ਸ਼ਖਸ ਨੇ, ਢਾਈ ਘੰਟੇ, ਦੋ ਘੰਟੇ, ਅੱਧਾ ਘੰਟਾ ਸਾਨੂੰ ਆਏ ਨੂੰ ਹੋ ਗਿਆ, ਢਾਈ ਘੰਟੇ ਹੋ ਗਏ ਨੇ, ਹਜੇ ਤੱਕ ਕੋਈ ਵੀ ਮੁਲਾਜ਼ਮ ਇਹਦੇ ਕਹਿਣ ਦੇ ਮੁਤਾਬਿਕ ਨਹੀਂ ਆਇਆ। ਲੇਕਿਨ ਅਗਰ ਮੁਲਾਜ਼ਮ ਆਏ ਨਹੀਂ ਗੇ ਤੇ ਬੰਦਾ ਹੁਣ ਦੁਕਾਨਦਾਰੀ ਕਰੇ ਕਿ ਨਾ ਕਰੇ? ਛੋਟਾ ਇੱਕ ਮਿੰਟ ਸਰ, ਇੱਕ ਛੋਟਾ ਜਿਹਾ ਸਵਾਲ ਹੈ।
ਤੁਹਾਨੂੰ ਮੈਸੇਜ ਮਿਲਿਆ ਫਿਰ।
ਚਲੋ ਉਹਨੇ ਦਸ ਵਜੇ ਫੋਨ ਕੀਤਾ, ਲੇਕਿਨ ਜਿਹਦੀ ਪਹਿਲੇ ਡਿਊਟੀ ਹੋ ਗਈ ਉਹਨੂੰ ਤੁਹਾਨੂੰ ਦੱਸਣਾ ਨਹੀਂ ਚਾਹੀਦਾ ਸੀਗਾ ਜਾਂ ਉਹਨੂੰ ਨਹੀਂ ਆਉਣਾ ਚਾਹੀਦਾ?
ਨਹੀਂ ਨਹੀਂ, ਕੰਟਰੋਲ ਤੋਂ ਮੈਸੇਜ ਆਉਂਦਾ ਸਾਨੂੰ,
ਕੰਟਰੋਲ ਤੋਂ ਸਾਢੇ ਦਸ ਵਜੇ ਦਾ ਮੈਸੇਜ ਗਿਆ ਹੋਇਆ ਜੀ, ਕੰਟਰੋਲ ਵਾਲੇ ਸਾਨੂੰ ਕਹਿ ਰਹੇ ਨੇ।
ਉਹ ਕਨਫਰਮ ਕਰ ਲੈਣੇ, ਕੋਈ ਗੱਲ ਨਹੀਂ।
ਨਹੀਂ, ਕਿਤੇ ਬੈਠੇ ਸੀਗੇ ਤੁਸੀਂ?
ਕੌਣ? ਅਸੀਂ ਕਿੱਥੇ ਬਹਿਣਾ?
ਨਹੀਂ
ਅਸੀਂ ਪੈਟਰੋਲਿੰਗ ਤੇ ਆ। ਜਦੋਂ ਸਾਨੂੰ ਮੈਸੇਜ ਆਉਣਾ, ਕੰਟਰੋਲ ਨੇ ਥਾਣੇ ਨੂੰ ਦੇਣਾ, ਥਾਣੇ ਨੇ ਗਾਂਹ ਸਾਨੂੰ ਨੋਟ ਕਰਵਾਉਣਾ, ਠੀਕ ਹੈ।
ਨਹੀਂ, ਤਿੰਨ ਘੰਟੇ ਕਿੱਥੇ ਲੱਗੇ ਸਰ? ਸਾਢੇ ਤਿੰਨ ਘੰਟੇ।
ਯਾਰ ਮੈਨੂੰ ਮੈਸੇਜ ਹੀ ਹੁਣ ਮਿਲਿਆ, ਤਿੰਨ ਘੰਟੇ ਦਾ ਕੀ ਮਤਲਬ ਹੋਇਆ? ਨੌ ਵਜੇ ਤਾਂ ਮੈਂ ਡਿਊਟੀ ਫੜੀ ਆ।
ਫੋਨ ਦਿਖਾਓਗੇ ਆਪਣਾ ਇੱਕ ਮਿੰਟ? ਤੁਸੀਂ ਕਹਿ ਰਹੇ ਹੋ ਮੈਨੂੰ ਮੈਸੇਜ ਹੋਣਾ ਇੱਕ ਥਾਣੇ ਤੋਂ ਆਇਆ,
ਆ ਦੱਸ ਯਾਰ, ਥਾਣੇ ਤੋਂ ਨਹੀਂ, ਅਸੀਂ ਪੀਸੀਆਰ ਤੋਂ ਆ।
ਪੀਸੀਆਰ ਤੋਂ ਇੱਕ ਸੌ ਬਾਰਾਂ ਤੋਂ ਆਇਆ ਨਾ ਤੁਹਾਨੂੰ?
ਆ ਇੱਕ ਸੌ ਬਾਰਾਂ
ਇੱਕ ਸੌ ਬਾਰਾਂ ਵਾਲੇ ਕਹਿ ਰਹੇ ਸੀ ਬਾਰ-ਬਾਰ ਕਰਤਾ, ਦੁਬਾਰਾ ਫੋਨ ਬਣਾਈ ਇੱਕ ਸੌ ਬਾਰਾਂ ਨੂੰ। ਇਹ ਤਾਂ ਮੁਲਾਜ਼ਮ ਤੁਹਾਨੂੰ ਤੁਸੀਂ ਕਿੰਨੀ ਦੇਰ ਵਾਰੀ ਕਿਹਾ?
ਲਾ ਲਓ।
ਉਹ ਤਾਂ ਕਹਿੰਦੇ ਤਿੰਨ ਚਾਰ ਵਾਰੀ ਕਹਿ ਚੁੱਕਿਆ ਸੀ ਉਹਨਾਂ ਨੂੰ, ਤਿੰਨ ਚਾਰ ਵਾਰੀ ਕਹਿੰਦੇ ਇਨਫੋਰਮ ਕਰ ਚੁੱਕੇ ਆ ਲੋਕਲ ਪੀਸੀਆਰ ਨੂੰ ਤੁਹਾਡੇ।
ਹੂੰ ਆ ਮਿਲਾਓ ਇੱਕ ਇੱਕ ਸੌ ਬਾਰਾਂ ਨਾਲ ਗੱਲ ਕਰਾਓ।
ਆਹ ਦੇਖੋ ਟਾਈਮ ਦੇਖੋ, ਆਹ ਦੇਖੋ
ਬਾਰਾਂ ਵੱਜ ਕੇ ਅੱਠ ਮਿੰਟ ਤੇ, ਬਾਰਾਂ ਵੱਜ ਕੇ ਅੱਠ ਮਿੰਟ ਤੇ ਤੁਹਾਨੂੰ ਫੋਨ ਆਇਆ। ਕਿਹੜਾ ਕਿਹੜਾ ਨੀਚੇ ਆ ਦੋ ਦੋ ਫੋਨ ਆਏ ਨਾ, ਲਿਖਾਈਓ।
ਇੱਕ ਸੌ ਬਾਰਾਂ, ਇੱਕ ਸੌ ਬਹੱਤਰ ਵਾਲਾ ਦੇਖੋ।
ਬਾਰਾਂ ਵੱਜ ਕੇ ਅੱਠ ਮਿੰਟ ਤੁਹਾਨੂੰ ਫੋਨ ਆਇਆ, ਤੁਹਾਨੂੰ ਉਹਨਾਂ ਨੇ ਲੇਟ ਤੁਹਾਨੂੰ ਉਹਨਾਂ ਨੇ ਲੇਟ ਦੱਸਿਆ।
ਸਾਨੂੰ ਜਦੋਂ ਮੈਸੇਜ, ਹਾਂ ਸਾਨੂੰ ਤਾਂ ਜਦੋਂ ਮੈਸੇਜ ਮਿਲਣਾ ਸੀ ਤਾਂ ਉਦੋਂ ਹੀ ਆ ਜਾਣਾ।
ਹੈਲੋ
ਕੋਈ ਗੱਲ ਹੀ ਹੋਈ ਜਾਂਦੀ।
ਜਨਾਬ।
Emergency control.
Hello
ਹਾਂਜੀ ਸਰ, ਸਰ ਆ ਗਏ ਤੁਹਾਡੇ ਕੋਲ ਪੁਲਿਸ ਪਾਰਟੀ?
ਸਰ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੀ ਇਹ ਤੁਹਾਡਾ ਇੱਕ ਸੌ ਬਾਰਾਂ ਡਾਇਲ ਹੈਗਾ ਵਾ, ਜੋ ਤੁਹਾਨੂੰ ਸੂਚਨਾ ਆਵੇ ਤੁਸੀਂ ਕਿੰਨੀ ਦੇਰ ਬਾਅਦ ਇਨਫੋਰਮ ਕਰਦੇ ਹੋ ਲਾਗੇ ਦੇ ਥਾਣੇ ਨੂੰ?
ਸਰ, ਨਾਲ ਦੀ ਨਾਲ।
ਲੇਕਿਨ ਸਰ ਮੈਂ ਸਾਡੀ ਦੁਕਾਨ ਤੇ ਚੋਰੀ ਹੋਈ ਸੀਗੀ, ਤੁਹਾਨੂੰ ਪਹਿਲੇ ਵੀ ਨੰਬਰ ਲਿਖਿਆ ਤੁਸੀਂ ਸਵੇਰੇ, ਤੁਹਾਨੂੰ ਢਾਈ ਘੰਟੇ ਪਹਿਲੇ ਦਾ।
ਲਵ, ਇੱਕ ਮਿੰਟ, ਲ- ਅ, ਲਵੀ ਨਾਰੰਗ ਹੈ ਨਾ ਜੀ?
ਹਾਂਜੀ ਹਾਂਜੀ, ਲਵੀ ਨਾਰੰਗ, ਢਾਈ ਘੰਟੇ ਪਹਿਲੇ ਫੋਨ ਕੀਤਾ ਸੀ, ਮੁਲਾਜ਼ਮ ਪੀਸੀਆਰ ਦੇ ਹੁਣ ਆ ਰਹੇ ਨੇ, ਕਹਿੰਦੇ ਸਾਨੂੰ ਹੁਣੇ ਅਜੇ ਕੰਟਰੋਲ ਤੋਂ ਫੋਨ ਆਇਆ ਸਰ।
ਥੈਫਟ। ਨਹੀਂ ਸਰ, ਇਹਨਾਂ ਨੂੰ ਅ, ਅਸੀਂ ਨੋਟ ਕਰਾ ਦਿੱਤਾ ਜੀ ਸਰ।
ਸਰ ਮਤਲਬ ਇੱਥੇ ਕੋਈ ਕ੍ਰਾਈਮ ਵੱਡਾ ਹੋ ਜਾਵੇ ਤਾਂ ਮਤਲਬ ਇਹ ਕਹਿੰਦੇ ਨੇ ਜਾਂ ਤੁਹਾਡੇ ਕਹਿਣ ਦੇ ਮੁਤਾਬਿਕ ਕਿ ਪੀਸੀਆਰ ਮੁਲਾਜ਼ਮ ਕਹਿੰਦੇ ਸਾਨੂੰ ਬਾਰਾਂ ਅੱਠ ਤੇ ਫੋਨ ਆਇਆ, ਤੁਹਾਨੂੰ ਫੋਨ ਕੀਤਾ ਸੀ ਸਾਢੇ ਨੌ ਵਜੇ।
ਨਹੀਂ ਸਰ, ਤੁਸੀਂ ਦਸ ਬਾਰਾਂ ਤੇ ਫੋਨ ਲਾਇਆ ਸੀ।
ਹਾਂਜੀ ਚਲੋ ਦਸ ਬਾਰਾਂ ਤੇ ਲਾਇਆ, ਲੇਕਿਨ ਸਮਾਂ ਦੇਖ ਲਓ ਸਾਢੇ ਬਾਰਾਂ ਹੋ ਗਏ,
ਹਾਂਜੀ, ਅਸੀਂ ਸਰ ਅਸੀਂ ਨਾ, ਮੇਰੀ ਗੱਲ ਸੁਣੋ ਸਰ, ਦਸ ਬਾਰਾਂ ਤੇ ਫੋਨ ਲਾਇਆ ਸੀ, ਦਸ ਪੰਦਰਾਂ ਤੇ ਕੰਪਲੇਂਟ ਫੋਰਵਰਡ ਕਰ ਚੁੱਕੇ ਸਰ ਤੁਹਾਡੀ।
ਲੇਕਿਨ ਮੁਲਾਜ਼ਮ ਸਰ ਹੁਣੇ ਆਏ ਨੇ।
ਇਹ ਉਹ ਸਰ ਕਿਤੇ ਹੋਰ ਬਿਜ਼ੀ ਹੋ ਗਏ ਹੋਣੇ ਆ, ਕੋਈ ਹੋਰ ਕੇਸ ਆ ਗਿਆ ਹੋਣਾ।
ਨਹੀਂ, ਉਹ ਕਹਿ ਰਹੇ ਕਿ ਮੈਨੂੰ ਹੁਣੇ ਇਨਫੋਰਮ ਆਇਆ, ਉਹਨਾਂ ਨੇ ਫੋਨ ਵੀ ਦਿਖਾਤਾ ਆਪਣਾ, ਕਹਿੰਦੇ ਸਾਨੂੰ।
ਚਲੋ ਮੈਂ ਮੈਂ ਪੁੱਛ ਲੈਂਦਾ ਹਾਂ ਸਰ ਕਿਹੜੀ ਵੀ ਆਪਣਾ ਅ, Ludhiana ਡਿਸਟ੍ਰਿਕਟ ਨੂੰ, ਡੀਸੀ ਨੂੰ, ਉਰੇ ਤੋਂ ਸਾਡੇ ਕੋਲ ਤੋਂ ਸਰ ਫਾਰਵਰਡ ਹੋ ਜਾਂਦੀ ਹੈ ਜੀ।
ਨਹੀਂ ਨਹੀਂ ਸਰ, ਇੱਕ ਛੋਟਾ ਜਿਹਾ ਅ, ਸਵਾਲ ਹੈਗਾ, ਛੋਟਾ ਜਿਹਾ ਸਵਾਲ ਹੈ ਕਿ ਮਤਲਬ ਉਹ ਕਹਿ ਰਹੇ ਸਾਨੂੰ ਮੈਸੇਜ ਹੀ ਹੁਣੇ ਆਇਆ, ਫੋਨ ਹੀ ਸਾਨੂੰ ਹੁਣੇ ਆਇਆ ਦਸ ਬਾਰਾਂ ਅੱਠ ਤੇ।
ਹੂੰ ਹੂੰ ਸਰ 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 ਦੇਖੋ ਸਰ ਸਰ ਦੇਖੋ, ਮੇਰੀ ਗੱਲ ਸੁਣੋ ਧਿਆਨ ਨਾਲ ਜੀ।
ਹਾਂਜੀ।
ਸੁ- ਤੁਸੀਂ ਸਾਨੂੰ ਦਸ ਬਾਰਾਂ ਤੇ ਫੋਨ ਲਾਇਆ ਸਰ।
ਹਾਂਜੀ।
ਅਸੀਂ ਅਸੀਂ ਸਰ ਉਰੇ ਕੰਪਲੇਂਟ ਅਸੀਂ ਉਰੇ ਤੋਂ ਫਾਰਵਰਡ ਕਰ ਚੁੱਕੇ ਹਾਂ ਜੀ, ਠੀਕ ਹੈ ਜੀ।
ਜੀ।
ਨਾਲ ਦੀ ਨਾਲ ਅਸੀਂ ਫਾਰਵਰਡ ਕਰ ਦਿੰਦੇ ਹਾਂ, ਜਿਹੜਾ ਡਿਵੀਜ਼ਨ ਨੰਬਰ ਸੱਤ ਹੈ।
ਹਾਂਜੀ।
ਠੀਕ ਹੈ ਜੀ, ਪੀਸੀਆਰ ਨੰਬਰ ਬਾਹਠ ਹੈ, ਤੁਹਾਡੇ ਕੋਲੇ ਆਈ ਹੋਣੀ।
ਹਾਂਜੀ।
ਹਾਂਜੀ, ਅਸੀਂ ਉਰੇ ਤੋਂ ਫਾਰਵਰਡ ਕਰ ਦਿੰਦੇ ਹਾਂ। ਅੱਗੇ ਸਰ ਹੁਣ ਜਿਹੜੀ ਵੀ ਕੋਈ ਕਾਰਵਾਈ ਹੈ, ਉਹ ਡੀਸੀਸੀ ਜਿਹੜਾ Ludhiana ਉਹਨੂੰ ਪੁੱਛੋ ਸਰ। ਅਸੀਂ ਤਾਂ ਮੋਹਾਲੀ ਤੋਂ ਗੱਲ ਕਰਦੇ ਹਾਂ, ਅਸੀਂ ਉਰੇ ਤੋਂ ਨਾਲ ਦੀ ਨਾਲ ਫਾਰਵਰਡ ਕਰ ਦਿੰਦੇ ਹਾਂ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਮਤਲਬ ਤੁਹਾਡੇ ਕਹਿਣ ਦਾ ਮੁਤਾਬਿਕ ਤੁਸੀਂ ਸਾਢੇ ਦਸ ਵਜੇ ਫੋਨ ਕਰਤਾ ਸੀਗਾ।
ਠੀਕ ਹੈ ਜੀ, ਸਾਡੇ ਕੋਲ ਸਾ- ਹਾਂ, ਸਾਡੇ ਕੋਲ ਤਾਂ ਸਾਡੇ ਕੋਲ ਤਾਂ ਸਰ ਸਾਡੇ ਕੋਲ ਤਾਂ ਸੈਕਿੰਡ ਸੈਕਿੰਡ ਦਾ ਰਿਕਾਰਡ ਹੈ ਜੀ। ਠੀਕ ਹੈ ਜੀ।
ਚਲੋ ਸੈਕਿੰਡ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
ਠੀਕ, ਓਕੇ।
ਜਾਂ ਜਾਂ ਇਹ ਸੱਚ ਬੋਲ ਰਹੇ ਨੇ ਜਾਂ ਇਹਨਾਂ ਨੇ ਫੋਨ ਲੇਟ ਕੀਤਾ ਵਾ, ਲੇਕਿਨ ਚਲੋ ਪੀਸੀਆਰ ਮੁਲਾਜ਼ਮ ਆ ਗਏ ਨੇ, ਦੇਖ ਰਹੇ ਨੇ। ਕੁਛ ਉਹਨਾਂ ਦੀ ਹੈਲਪ ਕੀਤੀ ਜਾਊਗੀ ਸਰ, ਕਿ ਮਤਲਬ ਇਹਨਾਂ ਨੂੰ ਕੋਈ ਸੀਸੀਟੀਵੀ ਫੁਟੇਜ ਥਾਣੇ ਨੂੰ ਲਾਗੇ ਨੂੰ ਕਹਿ ਕੇ ਕਿ ਚੋਰ ਲੱਭ ਜਾਵੇ?
ਪੂਰੀ ਪੂਰੀ ਡਿਊਟੀ ਅਫਸਰ ਬੁਲਾਇਆ, ਮੌਕੇ ਤੇ ਆ ਰਿਹਾ ਉਹ, ਠੀਕ ਆ, ਥਾਣੇ ਇਨਫੋਰਮ ਕਰਤਾ।
ਜੀ। ਚਲੋ ਇਹਨਾਂ ਦੀ ਗਲਤੀ ਨਹੀਂ ਹੈ ਕਿਉਂਕਿ ਇਹਨਾਂ ਨੇ ਫੋਨ 'ਚ ਇਹਨਾਂ ਨੂੰ ਹੁਣੇ ਹੀ ਫੋਨ ਆਇਆ ਸੀਗਾ, ਲੇਕਿਨ ਜਿਹੜੇ ਇੱਕ ਸੌ ਬਾਰਾਂ ਇੱਕ ਸੌ ਬਾਰਾਂ ਜਿਹੜਾ ਨੰਬਰ ਜਾਰੀ ਕੀਤਾ ਉਹਨਾਂ ਨੇ ਲੇਟ ਲਤੀਫੀ ਹੈ। ਉਹ ਕਹਿੰਦੇ ਸਾਡੇ ਕੋਲ ਸੈਕਿੰਡਾਂ ਦਾ ਜਵਾਬ ਹੈ, ਲੇਕਿਨ ਇਹ ਤਾਂ ਨਹੀਂ ਝੂਠ ਬੋਲ ਰਹੇ। ਅਗਰ ਇਹ ਝੂਠ ਬੋਲਦੇ ਹੁਣ ਤਾਂ ਆਪਣਾ ਫੋਨ ਹੀ ਨਾ ਦਿਖਾਉਂਦੇ, ਟਾਈਮ ਨਾ ਦਿਖਾਉਂਦੇ। ਇਹ ਸੱਚੇ ਸੀਗੇ, ਇਹਨਾਂ ਨੇ ਦਿਖਾਤਾ, ਲੇਕਿਨ ਇਹ ਪਹੁੰਚੇ ਨੇ। ਹੁਣ ਦੇਖਦੇ ਆ ਪੁਲਿਸ ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਥਾਣਾ ਡਿਵੀਜ਼ਨ ਨੰਬਰ ਤੋਂ ਆਈਓ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਕੀ ਮਾਮਲਾ ਹੈ, ਕੀ ਹੈ, ਕੀ ਸਮਝ ਆਇਆ ਸਰ ਇਹਦਾ?
ਇਹ ਬੁੱਕ ਸਟੋਰ ਹੈ। ਇਹ ਇਹ ਕੋਈ ਕਰੀਬ ਕੱਲ੍ਹ ਸਾਢੇ ਕੁ ਨੌ ਵਜੇ ਨਾਲ ਦੁਕਾਨ ਬੰਦ ਕਰਕੇ ਗਿਆ ਸੀਗਾ, ਲੋਕ ਲਾਏ ਸੀ ਸ਼ਟਰਾਂ ਨੂੰ।
ਜੀ।
ਇਹਨੂੰ ਕੋਈ ਸੱਤ ਕੁ ਵਜੇ ਨਾਲ ਨਾ ਕਾਲ ਆਈ ਹੈ ਵੀ ਸੂਬੇ ਕਿਸੇ ਦੁਕਾਨਦਾਰ ਦੀ।
ਸੂਬੇ। ਹਾਂਜੀ।
ਉਹਨੇ ਕਿਹਾ ਵੀ ਤੁਹਾਡੀ ਇੱਥੇ ਦੁਕਾਨ ਦਾ ਨਾ ਸ਼ਟਰ ਖੁੱਲ੍ਹਿਆ। ਇਹ ਫਿਰ ਆ ਕੇ ਇਹਨੇ ਦੇਖਿਆ, ਦੁਕਾਨ ਦਾ ਜਿਹੜਾ ਸਮਾਨ ਸਮੂਨ ਖਿਲ ਰਿਹਾ ਸੀਗਾ ਅਤੇ ਇਹਦੇ ਗੱਲੇ ਦੇ ਵਿੱਚ ਤੀਹ ਹਜ਼ਾਰ ਰੁਪਈਆ ਕੈਸ਼ ਸੀਗਾ ਜਿਹੜਾ ਇਹਦੇ ਕਹਿਣ ਦੇ ਮੁਤਾਬਕ ਉਹ ਚੋਰੀ ਕਰਕੇ ਲੈ ਗਏ।
ਜੀ।
ਫਿਰ ਜਿਹੜੇ ਇਹਦੇ ਸੀ ਸੀ ਟੀ ਵੀ ਕੈਮਰੇ ਦੇਖੇ, ਸੀ ਸੀ ਟੀ ਵੀ ਕੈਮਰਿਆਂ ਦੇ ਵਿੱਚ ਇੱਕ ਜਿਹੜਾ ਅਨਨੋਨ ਵਿਅਕਤੀ ਹੈ, ਉਹਦਾ ਮੂੰਹ ਤੋਂ ਉਹਦੀ ਦਾੜ੍ਹੀ ਆਈ ਲੱਗਦੀ ਹੈ, ਪਰ ਉਨੀ ਪਹਿਚਾਣ ਨਹੀਂ ਹੋ ਸਕੀ।
ਜੀ।
ਉਹ ਉਹ ਦਾਖਲ ਹੋਇਆ ਵਾ, ਉਹ ਜਿਹੜਾ ਗੱਲੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਗਿਆ ਵਾ। ਜਿਹੜੇ ਬਾਹਰ ਕੈਮਰੇ ਆ, ਉਹਨਾਂ ਦੀ ਫੁਟੇਜ ਜਿਹੜੀ ਆ ਉਹ ਆਪਾਂ ਦੇਖ ਰਹੇ ਹਾਂ, ਖੰਗਾਲ ਰਹੇ ਹਾਂ ਵੀ ਉਹਦੇ ਨਾਲ ਹੋਰ ਕਿੰਨੇ ਸੀਗੇ, ਕਿਹੜੇ ਵਹੀਕਲ 'ਤੇ ਆਏ ਆ।
ਖੰਗਾਲੀ ਜਾਵੇ। ਜੀ।
ਕੋਸ਼ਿਸ਼ ਸਾਡੀ ਇਹੀ ਹੈ ਵੀ ਆਪਾਂ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਕੇ ਉਹਦੀ ਜੋ ਬਣਦੀ ਕਾਰਵਾਈ ਕਰਾਂਗੇ ਆਪਾਂ।
ਟ੍ਰੇਸ ਕਰ ਲਈ। ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਆਈਓ ਸੀ, ਜਿਨ੍ਹਾਂ ਨੇ ਕਿਹਾ ਕਿ ਜੋ ਆਲੇ ਦੁਆਲੇ ਜੋ ਕੈਮਰੇ ਲੱਗੇ ਹੋਏ ਸੀਸੀਟੀਵੀ ਫੁਟੇਜ ਖੰਗਾਲੀ ਜਾਏਗੀ, ਜਲਦੀ ਇਸ ਮਾਮਲੇ ਨੂੰ ਸੁਲਝਾ ਲਿੱਤਾ ਜਾਊਗਾ।